ਫਰੂਟ ਕੇਕ ਲੈਣਾ। Happy birthday to you.
ਕੱਢ ਦਾਂ ਕੱਪੜੇ?
ਮੇਰੇ ਕੱਢ ਕੇ ਰੱਖ ਦੇ ਬਸ ਮੈਂ ਆ ਗਈ।
ਉਹ ਤੁਸੀਂ ਵਿਆਹ ਜਾਣਾ ਵਾ, ਕੱਪੜੇ ਪਾਏ ਪਏ ਹੁੰਦੇ ਆ।
ਵਿਆਹ ਤਾਂ ਹੁਣ ਆਈ ਜਾਣਾ, ਕੁੜਮਾਂ ਦੇ ਜਾਣਾ।
ਡੈਡੀ ਆ ਪੱਗ ਬੰਨ ਲਈ।
ਕਿਹੜੀ ਪੱਗ? ਉਹ ਨਹੀਂ ਪੁੱਤ, ਮੈਂ ਨਾ ਉਹ ਮੇਰੇ ਕੋਲ ਪੱਗ ਹੈਗੀ ਆ ਨਹੀਂ।
ਹਾਂ। ਓਏ ਉਹ ਮੰਮੀ ਦੇ ਸੂਟ ਨਾਲ ਮੈਚ ਕੀਤੀ ਆ।
ਉਹ ਨਹੀਂ ਯਾਰ, ਛੋਟਾ ਜਿਹਾ ਪਰੇ ਛੱਡਿਆ ਕਰ ਛੋਟਾ।
ਉਹ ਕਹਿੰਦਾ
ਹਾਂ,
ਮੈਂ ਕੀ ਕਰਨਾ ਫਿਰ ਜੇ ਇੱਥੇ 12 ਵਜਾਉਣੇ ਆ ਤਾਂ?
ਕਿੱਥੇ 12 ਵਜਾਉਣੇ ਆ?
ਇੱਥੇ ਝੋਲੜਾ ਜਾ।
ਹਾਏ ਤਾਂ 11 ਵੱਜਣੇ ਆ।
ਲਾ 11 ਵਜੇ ਤੇ 11 ਵਜੇ ਤੁਰੇਂਗਾ ਤੇ 12 ਵੱਜ ਜਾਣੇ ਉੱਥੇ ਪਹੁੰਚਦਿਆਂ ਨੂੰ।
10:45 ਹੋ ਗਏ।
ਡੈਡੀ ਜਾਣਾ ਤੁਸੀਂ ਵੀ?
ਹਾਂ,
ਯਾਰ ਮੈਂ ਵੀ ਯਾਰ ਮੈਂ ਗਾਂ ਦੇਖ ਕੇ ਆਉਣੀ ਯਾਰ।
ਲੈ ਜਾਣਾ ਤਾਂ ਗਾਂ ਦੇਖਣ।
ਨਹੀਂ, ਉਹਨਾਂ ਨੇ ਲਿਆਂਦੀ ਆ।
ਅੱਛਾ, ਉਹ ਦੇਖ ਕੇ ਆਉਣੀ ਆ ਤੁਸੀਂ? ਚਲੋ ਕਰਾ ਫਿਰ।
ਚੱਲ।
ਚੱਲ ਮੰਮੀ ਪਾ ਲੀੜੇ।
ਕੱਢ ਦਾਂ ਕੱਪੜੇ?
ਕੱਢ ਦੇ ਮੇਰੇ ਵਾਲੇ ਕੱਪੜੇ ਵੀ।
ਤੁਹਾਡੇ ਥੋੜੀ, ਮੰਮੀ ਦੇ।
ਮੇਰੇ ਵੀ ਕੱਢ ਦੇ।
ਮੇਰੇ ਕੱਢ ਕੇ ਰੱਖ ਦੇ ਬਸ ਮੈਂ ਆ ਗਈ।
ਉਹ ਤੁਸੀਂ ਵਿਆਹ ਜਾਣਾ ਵਾ, ਕੱਪੜੇ ਪਾਏ ਪਏ ਹੁੰਦੇ ਆ।
ਵਿਆਹ ਤਾਂ ਹੁਣ ਆਈ ਜਾਣਾ, ਕੁੜਮਾਂ ਦੇ ਜਾਣਾ।
ਨਾ।
ਹਾਂ, ਲੈ ਲੈ ਕਰਦਾ।
ਡੈਡ, ਤੁਸੀਂ ਨਹੀਂ ਬਦਲਦੇ ਹੋ।
ਨਹੀਂ ਨਹੀਂ, ਪਰ ਮੈਂ ਨਹੀਂ, ਮੈਂ ਨਾ ਮੇਰਾ ਵਧੀਆ ਹੈ ਤੂੰ
ਹਾਂ ਲੈ।
ਦੇਖੀ ਜਾਂਦੀ ਆ, ਹੁਣ ਦੇਖਦੇ
ਨਵੇਂ ਕੱਪੜੇ।
ਲੈ ਵੀ ਹੁਣ ਦੇਖਦੇ ਆ।
ਹੁਣ ਦੇਖਦੇ ਆ ਕਿੱਧਰ ਨੂੰ ਜਾਂਦਾ ਜੱਕਾ।
ਦੇਖਦੇ ਆ ਲੈ ਵੀ।
ਜੱਕਾ ਦੇਖਦੇ ਕਿੱਧਰ ਨੂੰ ਜਾਂਦਾ।
ਆ ਲਓ, ਆ ਪਾਉਣਾ।
ਹਾਂ।
ਆਹੀ ਬੰਨ।
ਲੈ ਵੀ ਹੁਣ ਡੈਡੀ ਪਾਊਗਾ ਵੀ ਕੱਪੜੇ ਨਵੇਂ।
ਦੇਖਦੇ ਆ ਲੈ ਵੀ। ਆਏ ਹਾਏ ਬੇ ਮਰ ਜੂ।
ਇੰਦਰ ਦੇ ਢੂਈਆਂ ਦੁਖਣ ਲਾਈਆਂ ਹੋਈਆਂ
ਤੇਰਾ ਹੱਥ ਬਾਹਲੇ ਕਰਡੇ ਐ ਮਾਰਦਾ ਤੂੰ।
ਮੁੱਕੇ ਮਾਰ ਮਾਰ।
ਹੂੰ।
ਹੱਥ ਬਾਹਲੇ ਕਰਡੇ, ਮੋਢੇ ਭੰਨ ਦਿੰਨਾ।
ਚੱਲ ਡੈਡੀ ਫਿਰ ਪਾਓ ਕੱਪੜੇ।
ਯਾਰ ਮੇਰਾ ਪਾਏ ਵੇ ਆ, ਤੁਸੀਂ ਚਲੋ।
ਨਹੀਂ ਨਹੀਂ,
ਉਹ ਨਹੀਂ ਪਤਾ ਚੱਲਿਆ। ਉਹ ਯਾਰ ਤੂੰ ਮੇਰੀ ਗੱਲ ਕੋਈ ਡੰਗਰ ਨਾ ਉਹ ਬੋਲ ਫਾਰ ਮਾਰ ਦੋ ਮੁੜ ਕੇ ਖਰਾਬ ਹੋ ਜਾਣਾ।
ਯਾਰ ਪਹਿਲਾਂ ਬੰਦ ਕਰੋ, ਫੋਨ ਬੰਦ ਕਰੋ, ਫੋਨ ਬੰਦ ਕਰੋ।
ਆ ਲੈ।
ਯਾਰ ਕੋਈ ਨਾ, ਫੋਸ ਨੂੰ ਕੀ ਆਪਾਂ
ਦੇਖਦੇ ਆ ਵੀ ਲੈ।
ਉਹ ਨਹੀਂ ਨਹੀਂ ਬੇਟੇ,
ਰਾਣੀ ਰਾਣੀ ਪੱਗ ਪਾ ਕੇ ਨਖੇਰ ਦਾਂਗੇ।
ਆ ਲੈ।
ਤੁਸੀਂ ਮੇਰੀ ਗੱਲ ਮੰਨਿਆ ਕਰੋ।
ਨਹੀਂ, ਪਾ ਲਓ ਕੋਈ ਨਾ।
ਲੈ ਦੱਸ।
ਦੇਖਦੇ ਆ ਨਾ ਬਈ ਹੁਣ ਸਾਡੇ ਤੇ ਚੱਲੀ ਨੀ ਹੁਣ ਤਾਈਂ।
ਆ ਲੈ।
ਪੱਗ ਕਿਹੜੀ ਲੈਣੀ ਪੱਗ ਕਿਹੜੀ ਲੈਣੀ
ਆ ਲੈ।
ਦੇਖਦੇ ਆ,
ਆ?
ਆ ਲੈ ਵੀ।
ਸਾਡੇ ਤਾਂ ਨਹੀਂ ਪੁੱਗੀ।
ਪੱਗ ਤਾਂ ਆਹੀ ਹੈਗੀ ਮੇਰੇ ਕੋਲ, ਇਹੀ ਬੰਨ।
ਨਹੀਂ, ਇੰਨੀਆਂ ਪੱਗਾਂ ਕਿੱਥੇ?
ਟੈ, ਟੈ, ਟੈ।
ਯਾਰ ਨਾ ਨਾ ਨਾ, ਫੋਨ ਬੰਦ ਕਰੋ।
ਡੈਡੀ ਝੱਗਾ ਪਾਊਗਾ। ਆਹ ਤਾਂ ਪੱਗ ਹੀ ਨਹੀਂ ਬੰਨਣ ਦੇਣੀ ਜਿਹੜੀ ਕੱਢ ਲਈ ਨਾ।
ਹਾਂ।
ਡੈਡੀ ਤਾਂ ਦੋ ਪੱਗਾਂ ਹੀ ਬੰਨ੍ਹਦਾ।
ਮੰਮੀ ਦੇ ਝੱਗੇ ਨਾਲ ਦੀ ਸੀ।
ਮਾੜਾ ਕਹਿ ਕੇ ਆਈ, ਕਹਿ ਕੇ ਮੈਚਿੰਗ ਕਰਕੇ ਦੇਣੀ ਹੈ ਡੈਡੀ ਨੂੰ।
ਹਾਂ
ਮੈਚਿੰਗ ਕਰਨੀ ਆ।
ਹਾਂ, ਆਹ ਰਮਨ, ਮੈਂ ਦੇਖ ਲਾਂ।
ਲੈ ਕੇ ਤਾਂ ਚੱਲ ਮਾੜੀ, ਤੂੰ ਕਹਿ ਡੈਡੀ ਆ ਪੱਗ ਬੰਨ੍ਹ। ਮੈਂ ਲੈ ਕੇ ਆ ਡੈਡੀ ਆ ਪੱਗ ਬੰਨ ਲਈ।
ਕਿਹੜੀ ਪੱਗ? ਉਹ ਨਹੀਂ ਪੁੱਤ, ਮੈਂ ਨਾ ਉਹ ਮੇਰੇ ਕੋਲ ਪੱਗ ਹੈਗੀ ਆ ਨਹੀਂ।
ਹਾਂ। ਓਏ ਉਹ ਮੰਮੀ ਦੇ ਸੂਟ ਨਾਲ ਮੈਚ ਕੀਤੀ ਆ।
ਉਹ ਨਹੀਂ ਯਾਰ, ਛੋਟਾ ਜਿਹਾ ਪਰੇ ਛੱਡਿਆ ਕਰ ਛੋਟਾ ਜਿਹਾ ਪੱਗ।
ਲੈ।
ਹਾਂ।
ਆਹ ਕਿਹਦੀ ਪੱਗ ਆ ਹਾਲੀ?
ਇਹ ਡੈਡੀ ਦੀ ਇਹ ਦੇ ਦੇ। ਦੇਖ।
ਉਹ ਇਹਨਾਂ ਮੇਰੀ ਪੱਗ ਹੈਗੀ ਆ, ਪੂਰੀ ਆਉਂਦੀ ਆ ਨਹੀਂ, ਮੈਂ ਨਹੀਂ ਬੰਨਣੀ ਪੁੱਤ ਹੋਰ ਕੋਈ।
ਆ ਬੰਨ ਲਈ। ਲੈ।
ਮੇਰੀ ਗੱਲ ਮੰਨ ਵੀ ਲਿਆ ਕਰੋ।
ਚਲੋ ਆ ਲੈ, ਆ ਠੀਕ ਆ। ਆਹ ਨਵੀਆਂ ਪੱਗਾਂ, ਆਹ ਤਾਂ ਨੀਲੀ ਆ।
ਜੇ ਨੀਲੀ ਆ ਮੇਰੇ
ਆਹ ਤਾਂ ਘਸੀ ਪਈ ਆ।
ਆ ਨੀਲੀ ਦਾ ਮੇਰੀ ਆ।
ਨਾ ਐਵੇਂ ਹਰ ਇੱਕ ਮੇਰੀ ਆ ਕੋਲ।
ਆਹ ਬਾ ਨਹੀਂ ਨਹੀਂ, ਆਹ ਬਾਹਲੀ ਵੱਡੀ ਪੱਗ ਆ ਪੁੱਤ।
ਉਹ ਮੇਰੀ ਆ ਇਹ। ਇਹਨੂੰ ਕੀ ਪਤਾ ਵਾ।
ਇੱਧਰ ਰੱਖੋ ਫਿਰ ਆਹ
ਇਹ ਤਾਂ ਨਿਆਣੀ ਐ, ਇਹਨੂੰ ਕੀ ਪਤਾ ਵਾ, ਕੱਲ ਆਈ ਐ, ਇਹਨੂੰ ਹੁਣ ਪੱਗਾਂ ਦਾ ਪਤਾ।
ਯਾਰ ਫਿਰ ਕਿਹੜੀ ਆਹ ਦੇ ਦੋ ਲੈ।
ਦੇ ਹਾਂ, ਨੀਲੀ ਦਾ ਬੰਨ ਲੈਣੀ ਆ ਡੈਡੀ ਨੇ। ਨੀਲੀ ਤੇ ਕਾਲੀ ਦੋ ਪੱਗਾਂ ਹੀ ਬੰਨਦਾ। ਡੈਡੀ ਆਹ ਮੰਨ ਲਓ। ਚੱਲ ਹੁਣ ਤੂੰ ਫੋਨ ਲੈ ਕੇ ਬਹਿ ਗਈ। ਉਹ ਸੂਟ ਤਾਂ ਮੈਚ ਨਹੀਂ ਕਰਦਾ ਡੈਡੀ, ਪੱਗ ਤਾਂ ਮੈਚ ਨਹੀਂ ਕਰਦਾ ਤੇਰੇ ਨਾਲ। ਤੇ ਉਹ ਹੁਣ ਨਿਕਲਿਆ ਉਹ ਬਾਲੀਆਂ ਯਾਰ ਜੁੱਲੀਆਂ। ਚਲੋ ਚਲੋ ਕਨਾ ਓਏ ਆ ਜਾ, ਚਲੋ ਆ ਜਾ, ਭੱਜਿਆ ਭੱਜਿਆ। ਹਾਂਜੀ, ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਰੀਜ਼ਾਂ ਨੂੰ ਲੈ ਕੇ ਚੱਲੇ ਆ।
ਲਾ।
ਡੈਡੀ ਅੱਜ ਤਿਆਰ ਹੋਇਆ, ਡੈਡੀ ਨੇ ਉਹ ਥੋੜਾ ਜਾਣਾ ਤਾਂ ਗਾਂ ਦੇਖਣ ਚੱਲਿਆ ਆਪਣੇ ਨਾਲ।
ਜੰਡੀ ਦੇ ਸਤਪੁਰੋਂ ਨਹੀਂ ਜਾ।
ਤੇ ਡੈਡੀ ਦਾ ਕਹਿੰਦਾ ਰਸੂਲਪੁਰੋਂ ਆ।
ਉਹ ਨਹੀਂ, ਉਹ ਬਿੱਟੂ ਬਿੱਟੂ ਕਹਿੰਦਾ ਵੀ ਉੱਥੇ ਉੱਥੋਂ ਲੈ।
ਹੈਗੇ ਆ ਉੱਥੇ ਵਪਾਰੀ।
ਉਦੋਂ ਫਿਰ ਨਾਲ ਹੀ ਆ ਜੰਡੀ ਰਸੂਲਪੁਰ ਤਾਂ ਇਹਨਾਂ ਦੇ। ਮਰੀਜ਼ਾਂ ਨੂੰ ਲੈ ਕੇ ਠਾਠ ਚ ਅੱਜ।
ਲਾ, ਮਰੀਜ਼ਾਂ ਲੈ ਕੇ ਚੱਲੇ, ਸੱਤ ਮਰੀਜ਼ ਆ ਇਹ।
ਹਾਂ, ਸਖਤ ਮਰੀਜ਼ ਹੀ ਆ। ਉਹਦਾ ਕਹਿੰਦੀ ਆ ਇੱਥੋਂ ਜੇ ਢੂਈ ਦੁਖਦੀ ਆ।
ਲਾ।
ਇਧਰੋਂ ਆ ਨਾਲ ਹੀ ਰਲ ਗਈ ਮੈਡਮ ਇੱਕ ਹੋਰ। ਆ ਡੈਡੀ ਤਾਂ ਯਾਰ ਗੱਲਾਂ ਹੀ ਟੋਕੀ ਜਾਂਦਾ ਅੱਜ ਤੇਰੀਆਂ ਮੰਮੀ ਹੈ।
ਆ ਇਹਨੂੰ ਚੁੱਪ ਕਰਦਾ ਤੇ ਮੂੰਹ ਨੂੰ ਧੁੱਪੇ ਲਾ ਦਿਓ ਇਹਦੇ।
ਸਹੀ ਗੱਲ ਆ, ਕੋਈ ਗੱਲ ਹੋਵੇ ਉਹਦੀ ਟੋਕਾ ਦਿੰਦਾ ਤੇਰੀ ਗੱਲ। ਅੱਜ ਤਾਂ ਸਿਰਫ ਫਿਰ ਸਾਂਝੀ ਲੱਗਣੀ ਐ, ਸ਼ੁਰੂ ਕੱਲ ਨੂੰ ਹੋਊਗਾ ਨਾ। ਲਾ ਅੱਜ ਦੇਣਗੇ ਹੱਥ ਨੇ। ਅੱਜ ਫਿਰ ਸ਼ਰਾਧ ਮੁੱਕ ਜਾਣਾ ਹੈ।
ਹਾਂ, ਕੱਲ ਤੋਂ ਵਿਆਹ ਸ਼ੁਰੂ ਹੋ ਜਾਣੇ ਜਿਨ੍ਹਾਂ ਨੇ ਧਰੇ ਵੇ ਵਿਆਹ।
ਅੱਛਾ, ਸ਼ਰਾਧਾਂ 'ਚ ਨਹੀਂ ਕਰਦੇ ਹੁੰਦੇ ਵਿਆਹ?
ਨਾ।
ਕਿ ਸ਼ਰਾਧਾਂ 'ਚ ਕੀ ਹੋਇਆ?
ਪੈਂਚਕਾ ਇੱਕ ਸਰਾਧ।
ਹਾਂ।
ਇਹਨਾਂ ਚ ਨਹੀਂ ਕਰਦੇ।
ਵਿਆਹ ਤਾਂ ਯਾਰ ਕਿਉਂ ਵੀ ਬਹੁਤ ਘੱਟ ਆਉਣਗੇ ਵਿਆਹ, ਕਿਉਂਕਿ ਇੱਕ ਤਾਂ ਹੜ੍ਹਾਂ ਦਾ ਨੁਕਸਾਨ ਹੀ ਬਹੁਤ ਆ ਲੋਕਾਂ ਦਾ, ਵਿਆਹ ਕਿੱਥੇ ਕਰ ਦੇਣੇ।
ਕਹੀ ਜਾਂਦੇ ਆ ਵੀ ਜਿਨ੍ਹਾਂ ਦੇ ਭਰਾਵਾਂ ਦੇ ਵਿਆਹ ਧਰੇ ਵੇ ਆ ਮਾਈਆਂ ਦੇ, ਵੀ ਨਾਂ ਲਿਖਾ ਦਿਓ ਵੀ ਪੈਲਸ ਫ੍ਰੀ।
ਹਾਂ, ਅੱਛਾ।
ਰੋਟੀ ਟੁੱਕ ਸਾਰਾ ਫ੍ਰੀ ਦੇਵਾਂਗੇ ਵੀ।
ਨਹੀਂ, ਆਹ ਤਾਂ ਫਿਰ ਵਧੀਆ ਗੱਲ ਆ ਕੀਤੀ ਬਈ। ਉਹ ਇਧਰਲੇ ਪਾਸੇ ਜਿੱਧਰ ਨੂੰ ਅਸੀਂ ਗਏ ਸੀ ਨਾ, ਇਧਰਲੇ ਪਾਸੇ ਨਹੀਂ ਹਜੇ ਲੋਕ ਇੰਨੇ ਜਾਂਦੇ।
ਅੱਛਾ।
ਉਧਰ ਅਜਨਾਲੇ ਕੰਨੀ ਬਾਹਲਾ ਜਾਂਦੇ ਆ।
ਉਧਰੋਂ ਪਾਣੀ, ਉਧਰੋਂ ਪਾਣੀ ਦਾ ਬੜਾ ਜ਼ੋਰ ਆ।
ਇੱਕ ਹੋਰ ਚੱਕਰ ਪਾਤਾ ਨਾ, ਜਿਹੜਾ ਬਿਆਸ ਵਾਲਾ ਵਾ ਡੇਰਾ, ਉਹਨੇ ਬੰਨ ਮਾਰਤਾ 4 ਕਿਲੋਮੀਟਰ ਹੋਰ ਕਹਿੰਦੇ। ਉਹ ਜਿਹੜਾ ਪਾਣੀ ਆ ਪਤਾ ਨਹੀਂ ਭੁਲੱਥ ਪਿੰਡ ਪੈਂਦਾ ਉਧਰ ਨੂੰ, ਹਨਾ?
ਹਾਂ, ਕਪੂਰਥਲੇ।
ਹਾਂ, ਉਹ ਉਧਰ ਨੂੰ ਲੰਘ ਗਿਆ। ਫੇਰ ਪਾਣੀ ਕਹਿੰਦੇ ਇਹਦੇ ਨਾਲ ਧੂਸੀ ਬੰਨ ਵੀ ਟੁੱਟ ਸਕਦਾ ਜਿਹੜਾ।
ਹੈ ਨਾ, ਉਹ ਨਨਕਾਣਾ ਸਾਹਿਬ ਚ ਪਾਣੀ ਆ ਬਾੜੀ ਆ।
ਹਾਂ, ਨਨਕਾਣਾ ਸਾਹਿਬ ਚ ਕਿੰਨਾ ਵਾਰ। ਪਰ ਇੰਨੀ ਗੱਲ ਆ, ਪਾਕਿਸਤਾਨ ਵਾਲਿਆਂ ਨੇ, ਸਰਕਾਰ ਨੇ ਸਭ ਤੋਂ ਪਹਿਲਾਂ ਦੇਖ ਲਓ, ਇੱਕ ਦਿਨ ਚ ਸਾਫ਼ ਕਰਾਤਾ ਸਾਰਾ ਗੁਰਦੁਆਰਾ ਸਾਹਿਬ। ਪਾਣੀ ਹਜੇ ਵੀ ਬਹੁਤ ਆ ਜਿੱਧਰ ਆ ਗਏ ਸੀ ਅਸੀਂ।
ਨਦੀ ਦੇ ਉੱਤੇ ਆ ਮੈਂ।
ਹਾਂ, ਉਹਦਾ ਲੱਗਦਾ ਹੀ ਨਹੀਂ ਵੀ ਕਣਕਾਂ ਵੀ ਬੀਜੀਆਂ ਜਾਣਗੀਆਂ, ਇੰਨਾ ਪਾਣੀ ਆ ਮਗਰੋਂ ਹੋਰ ਆਈ ਜਾਂਦਾ। ਪਰ ਇੰਨੀ ਗੱਲ ਆ ਵੀ ਲੋਕ ਪੰਜਾਬੀ ਪੰਜਾਬੀ ਦੇ ਨਾਲ ਖੜ ਗਏ।
ਹਾਂ, ਲੇਕਿਨ ਹੁਣ ਆਪਣੇ ਇਲਾਕੇ ਦਾ ਪਤਾ ਹੀ ਨਹੀਂ ਹੈ। ਕੰਨੋਂ ਮੈਲ ਨਹੀਂ ਗਈ।
ਹਾਂ, ਸਹੀ ਗੱਲ ਆ।
ਹੂੰ
ਆਹੋ ਜੇ ਆ ਹੁਣ ਜਿਹੜੇ ਏਰੀਏ 'ਚ ਹੁਣ ਆਪਾਂ ਨੂੰ ਤਾਂ ਐਂ ਲੱਗਦਾ ਵੀ ਕੁਛ ਵੀ ਹੈ ਨਹੀਂ, ਪਰ ਜਿੱਥੇ ਨੁਕਸਾਨ ਆ ਉੱਥੇ ਨੁਕਸਾਨ ਬਾਹਲਾ ਵਾ।
ਹੂੰ ਹੂੰ
ਆਪਣੇ ਤਾਂ ਚਲੋ ਏਰੀਏ ਉੱਚੇ ਆ, ਉੱਚੀਆਂ ਜ਼ਮੀਨਾਂ ਵਾ, ਬਾਕੀ ਬੈਠੇ ਥੋੜਾ ਹਟ ਕੇ ਜੇ ਆ, ਆਪਣੇ ਤਾਂ ਪਾਣੀ।
ਨਹੀਂ, ਆਪਣੇ ਮੂਹਰੇ ਬਹੁਤ ਦੋ ਤਾਂ ਨਹਿਰਾਂ ਹੀ ਪੈਂਦੀਆਂ।
ਹਾਂ,
ਹੂੰ ਦੋ ਸੇਮਾਂ, ਦੋ ਤਿੰਨ ਸੇਮਾਂ ਪੈਂਦੀਆਂ ਨੇ।
ਆਹੋ, ਆਪਾਂ ਤਾਂ ਜਾਣੀ ਕਿ ਬਹੁਤ ਮਗਰ ਬੈਠੇ ਆ, ਵਿਚਾਲੇ ਜੇ ਆ ਜਾਂਦੇ ਆਪਾਂ, ਤਾਂ ਆਪਣੇ ਕੰਨੀ ਬਚਾਅ ਹੋ ਜਾਂਦਾ।
ਹੂੰ ਹੂੰ 88 ਵੇਲੇ ਨਹਿਰਾਂ 'ਚ ਪਾਣੀ ਛੱਡਤਾ ਸੀ, ਤੋੜਤੀਆਂ ਸੀ ਨਹਿਰਾਂ।
ਅੱਛਾ, ਆਹ 88 ਵੇਲੇ ਆਇਆ ਸੀ ਕਹਿੰਦੇ ਆਪਣੇ ਪਿੰਡਾਂ ਕੰਨੀ ਪਾਣੀ ਹਨਾ।
ਹਾਂ, ਇੱਥੇ ਹੋਰ ਆ ਨਹਿਰਾਂ ਟੁੱਟ ਗਈਆਂ, ਫਿਰ ਪਾਣੀ ਤੇ ਜਾਣਾ ਹੀ ਆ ਕਿਤੇ।
ਹਾਂ, ਆਹੋ, ਪਰ ਪਾਣੀ ਉਦੋਂ ਸਾਡੀ ਵੱਲ
ਪਰ ਉਦੋਂ ਜਾਣ ਕੇ ਛੱਡਿਆ ਇਹਨਾਂ ਨੇ ਉਦੋਂ ਖਾੜਕੂ ਬਾਅਦ ਇਹ ਕਹਿੰਦੇ ਵੀ ਖਾੜਕੂ ਜਿਹੜੇ ਮੁੰਡੇ ਨੇ ਉਹ
ਹਾਂ, ਆਹੋ ਭੱਜਣਗੇ ਜਾਂ ਵਿੱਚ ਰੁੜ ਜਾਣਗੇ, ਪਰ ਉਹਦਾ ਆਸੇ ਪਾਸੇ ਹੋ ਗਏ, ਨੁਕਸਾਨ ਆਮ ਲੋਕਾਂ ਦਾ ਵੱਧ ਹੋ ਗਿਆ ਉਦੋਂ।
ਹਾਂ। ਹੂੰ
ਵਾਹਿਗੁਰੂ ਬਾਬਾ ਜੀ ਮਿਹਰ ਕਰਨ ਸਾਰਿਆਂ ਤੇ। ਸੋ ਅੱਜ ਪਹੁੰਚੇ ਆ ਭਰੋਵਾਲ ਠਾਠ ਤੇ, ਸੁਮਨ ਦੀ ਤੇ ਮੰਮੀ ਦੀ ਢੂਈ ਦਿਖਾਉਣੀ ਸੀਗੀ। ਕੀ ਕਹਿਣਾ ਡਾਕਟਰ?
ਡੈਸਕ ਦੀ ਪ੍ਰੋਬਲਮ ਆ।
ਡੈਸ ਆ ਮੇਰੀ, ਉਹ ਜਿਵੇਂ ਮੇਰੀ ਵੀ ਡੈਸ ਹੀ ਆ, ਇਹਦੀ ਵੀ ਡੈਸ।
ਡੈਸ ਹੀ ਹੈ।
ਹਾਂ,
ਕੋਈ ਨਾ ਫਿਰ ਡੈਸਕ ਤਾਂ ਤੇਰੀ ਤਾਂ ਫਿਰ 3-4 ਸਾਲ ਹੋ ਗਏ ਨਾ, ਪੁਰਾਣੀ ਆ ਸੁਮਨ।
ਮੇਰੀ ਤਾਂ ਬਾਹਲੀ ਪੁਰਾਣੀ
ਅੱਗੇ ਪੱਟੇ ਲਵਾਈ ਜਾਂਦੇ ਸੀ ਅਸੀਂ, ਦਵਾਈ ਲੈ ਲੈਂਦੇ ਸੀ।
ਉਹਦਾ ਫਾਇਦਾ ਨਹੀਂ ਪੱਟਿਆਂ ਦਾ ਕੋਈ।
ਖਰਾਬ ਕਰਦੇ ਆ।
ਹਾਂ, ਫਿਰ ਉਦੋਂ ਆਏ ਹੁੰਦਾ ਸੀ,
ਪੱਟੇ ਹੋ ਗਏ, ਬਾਰੇ ਹੋ ਗਏ, ਇਹਦਾ ਬਾਹਲਾ ਖਰਾਬ ਕਰਦੇ ਆ।
ਹਾਂ, 12 ਮੈਂ ਨਹੀਂ ਨਾ, ਮੈਂ 12 ਲਵਾਇਆ ਨਾ, ਮੈਂ ਪੱਟਾ
ਇਹ ਤਾਂ ਇੱਥੇ ਤਾਂ ਵਧੀਆ।
ਜਿੰਨਾ ਟਾਈਮ ਲਵਾਉਂਦੇ ਸੀ ਉਹਨਾਂ ਟਾਈਮ ਤਾਂ ਠੀਕ ਰਹਿੰਦੀ ਸੀ।
ਲਵਾ ਨਾ ਨਾ, ਮੈਂ ਇੰਨੀ ਔਖੀ ਰਹਿੰਦੀ ਨਾ, ਮੈਂ
ਹਾਂ
ਦਵਾਈਆਂ ਵੀ ਬੜੀਆਂ ਹੁੰਦੀਆਂ।
ਕੱਲੀ ਕਲਾਪੀ ਵੀ ਰਹੀ ਆ, ਪਰ ਮੈਂ 12 ਨਹੀਂ ਲਵਾਇਆ ਨਾ ਮੈਂ।
ਹਾਂ, ਬਾਰੇ ਦਾ ਤਾਂ ਬਾਹਲਾ ਔਖਾ, ਉਹਦਾ ਬੜੀ ਖਿੱਚ ਪਾਉਂਦੇ ਆ। ਉਹਦਾ ਬਾਅਦ ਜਿੰਨਾ ਟਾਈਮ ਉਹਦਾ ਇੱਕ ਅੱਧਾ ਦਿਨ ਅਸਰ ਰਹਿੰਦਾ ਪੂਰਾ, ਕਿਉਂਕਿ ਉਦੋਂ ਨਾੜਾਂ ਖਿੱਚੀਆਂ ਹੁੰਦੀਆਂ ਵਾ, ਉਹ ਬਲੱਡ ਸਰਕਲ ਚੱਲਦਾ ਰਹਿੰਦਾ,
ਹੂੰ ਤੇ
ਉਹਦੇ ਨੁਕਸਾਨ ਵਾਲੇ ਆ।
ਮੈਂ ਤਾਂ ਨਹੀਂ ਕੀਤਾ, ਆਪਾਂ ਤਾਂ ਜਮਾ ਹੀ ਨਹੀਂ।
ਢੂਹੀ ਤੇ ਨਹੀਂ ਫੀਲ ਹੋਇਆ ਜਦੋਂ ਲੱਤਾਂ ਤੇ ਬੋਤਲ ਲੱਗੀ, ਉਦੋਂ ਮੈਂ ਐਂ ਚੀਕਦੀ ਇੱਕ ਵਾਰੀ। ਉਹ
ਇਹਦਾ ਬਾਹਲੀ ਛੇਤੀ ਫਰਕ ਪੈਣਾ ਦੇਖੀ ਹੁਣ।
ਤਾਂ ਹੀ ਤਾਂ ਵਾਦਾ ਕਹਿੰਦਾ ਮਾਤਾ ਤੁਸੀਂ ਤਾਂ ਇੰਨੇ ਪੁਰਾਣੇ ਬੰਦੇ ਹੋ। ਮੈਂ ਕਿਹਾ ਹਾਂ, ਅਸੀਂ ਤਾਂ ਪੁਰਾਣੇ ਹੈਗੇ
ਬਹੁਤ ਛੇਤੀ ਫਰਕ ਪੈਣਾ ਇਹਦੇ ਨਾਲ ਤਾਂ। ਨਾਲੇ ਕੋਈ ਖਾਣ ਨੂੰ ਨਹੀਂ ਦਵਾਈ, ਕੁਛ ਨਹੀਂ, ਖਾਣ ਨੂੰ ਵੀ ਉਹਨੂੰ ਦੇਣੀ ਆ ਜਿਹਨੂੰ ਹੱਦ ਤੋਂ ਹੀ ਵੱਧ ਆ,
ਨਾ। ਇਹਨੂੰ ਦੱਸਦਾ ਪਰ
ਹੂੰ
ਜਿਹਦਾ ਬਾਹਲਾ ਰੋਗ ਵਧਿਆ ਉਹਨੂੰ ਪੇਨ ਕਿਲਰ ਦੇ ਦਿੰਦੇ ਆ।
ਤੇਰੇ ਪਿਓ ਦੀ ਆਪਣੇ ਪਿੰਡ ਤਾਂ ਇੰਨੀਆਂ ਇੰਨੀਆਂ ਲੱਤਾਂ ਛੋਟੀਆਂ ਸੀ।
ਹਾਂ, ਸਹੀ ਗੱਲ ਆ, ਇੰਨਾ ਇੰਨਾ ਫਰਕ ਸੀਗਾ ਲੱਤਾਂ ਦਾ, ਫੇਰ ਉਹ ਵੀ
ਹਾਂ, ਜਿਹੜੇ ਇੱਥੋਂ ਲੋਟ ਹੋ ਗਏ।
ਮੰਮੀ ਵੀ ਆਉਂਦੀ ਹੁੰਦੀ ਸੀ ਅੱਗੇ ਲੱਤ ਦਿਖਾਉਣ ਇੱਥੇ, ਜੋਤ ਤੇ ਮੰਮੀ ਦੋਨੇ ਆਉਂਦੇ ਹੁੰਦੇ ਸੀ।
ਇੱਥੋਂ ਸਹੀ ਗੱਲ ਆ ਸੈੱਟ ਹੋਏ। ਆਉਣਾ ਪੈਂਦਾ ਯਾਨੀ ਕਿ ਚਾਰ ਕੁ ਐਤਵਾਰ ਤਾਂ। ਸਿਗਲ ਚ ਭੱਜ ਚੱਲਦਾ ਆ ਜਾਓ ਵੀ, ਬਾਹਲਾ ਟਾਈਮ ਲਾਉਂਦੀਆਂ, ਹਿਲਦੀਆਂ ਨਹੀਂ।
ਹੈਪੀ ਨੂੰ ਵੀ ਲਿਆਓ ਨਾਲ ਹੀ, ਛੱਡ ਆਵਾਂਗੇ ਪਿੰਡ। ਬੀਬੀ ਸ਼ਰਨਜੀਤ ਕੌਰ ਖਾਲਸਾ ਜੀ, ਇਹਨਾਂ ਨੂੰ ਛੱਡਣਾ ਪੱਬੀਏ ਅੱਜ। ਇਹਨਾਂ ਇਹ ਵੀ ਫਿਰ ਢੂਈ ਦਿਖਾਉਣੀ ਆਈ ਵੀ ਸੀ, ਹੁਣ ਆਪਾਂ ਲੈ ਚੱਲੇ ਬਸ। ਕਾਲਾ ਬਾਈ ਕਿੱਥੋਂ ਆਊਗਾ ਹੁਣ? ਇਹ ਨਾਲ ਹੀ ਭਾ ਲਿਆ, ਨਾਲੇ ਛੱਡ ਆਵਾਂਗੇ।
ਚੂੜੀ ਸਲੋਟ ਹੁੰਦੀ ਆ ਉਹ।
ਓਏ ਆਹੋ।
ਕੀ?
ਥੋੜੀ
ਸਲੋਟ।
ਉਹ ਕੀ ਹੁੰਦਾ?
ਉਹ ਆ ਹੁੰਦੇ ਬੂਟੇ ਸੜਕਾਂ ਤੇ ਖੜੇ ਹੁੰਦੇ ਆ।
ਲਾ।
ਕੀ ਕਰਨਾ ਨੂੰ?
ਸੜਕਾਂ ਤੇ ਕੋਈ ਨਹੀਂ।
ਅੱਛਾ।
ਸੜਕਾਂ ਤੇ ਕੋਈ ਨਹੀਂ ਹੁੰਦੇ, ਉਹ ਟਿੱਬਿਆਂ ਤੇ ਹੁੰਦੀ ਆ।
ਕੀ ਉਹਦੇ ਨਾਲ ਕੀ ਹੋ ਜਾਂਦਾ?
ਉਹ ਨਾ ਟਿੱਡੀ ਨਹੀਂ ਆਉਂਦੀ।
ਅੱਗੇ ਕਹਿੰਦੇ ਹੁੰਦੇ ਸੀਗੇ, ਅੱਗੇ ਬਾਹਰ
ਚੂੜੀ ਸਲੋਤ?
ਹਾਂ, ਟੱਡ ਖਾਨਾ।
ਇਹ ਚ ਤਾਂ ਟਿੱਡੀ ਬੜੀ ਆ, ਸੀਟ 'ਚ ਹੋਣੀ ਆ ਜਦੋਂ ਤੁਸੀਂ ਸੀਟ ਇਹਨਾਂ ਨੇ ਬਾਹਰ ਕੱਢ ਕੇ ਰੱਖੀ ਪਈ ਸੀ ਆਹ ਗੱਡੀ ਦੀ।
ਤਾਂ ਹੀ, ਤਾਂ ਹੀ।
ਜਦੋਂ ਗੱਡੀ ਸੀਟ ਰੱਖੀ ਆ ਨਾ
ਟਿੱਬਾ ਤਾਂ ਆ ਗਿਆ।
ਉਹ ਚਲੋ ਯਾਰ, ਤੁਰੇ ਚੱਲੋ।
ਦੇਖ ਕੇ ਆਉਣੀ ਆ ਚੂੜੀ ਸਲੋਤ।
ਚੂੜੀ ਸਲੋਟ।
ਬੇਲ ਦਾ ਨਾਂ ਹੈ।
ਭੈਣੇ, ਚੱਲ ਸਾਡੇ ਨਾਲ ਪਿੰਡ ਨੂੰ ਅੱਜ।
ਹਾਂ।
ਨਾ ਭੈਣੇ।
ਹੈਂ? ਚੱਲ ਚੱਲ।
ਚੱਲ ਵੀ ਚੱਲ।
ਚਲੋ।
ਚਲੋ, ਕੱਲ ਨੂੰ ਛੱਡ ਜਾਂਗੇ।
ਕੱਲ ਨੂੰ ਛੱਡ ਦਾਂਗੇ।
ਮੈਂ ਮਾਰੂ ਅੱਗੇ ਤੇਰੇ।
ਉਹ ਕੱਲ ਨੂੰ ਆਉਣਾ ਹੀ ਆ, ਕੱਲ ਨੂੰ ਇਹਨੂੰ ਛੱਡਣਾ ਵਾ ਸੁਧਾਰ।
ਹਾਂ।
ਨਾਲੇ ਤਾਰੇ ਦਾ ਜਨਮ ਦਿਨ ਮਨਾ ਦਿੰਦੇ ਅੱਜ।
ਰਾਤ ਨੂੰ ਚੱਲ ਭੈਣੇ, ਕੱਪੜੇ ਹੈਗੇ ਆ।
ਕੱਪੜੇ ਹੈਗੇ ਆ ਇਹਦੇ ਕੋਲੇ।
ਭਾਈ, ਮੇਰੀ ਗੱਲ ਸੁਣੋ, ਮੈਨੂੰ ਜਦੋਂ ਛੱਡਣ ਜਾਣਾ ਸਹਾਲੀ ਨੂੰ, ਤੁਹਾਨੂੰ ਇੱਧਰ ਨੂੰ ਉਤਾਰ ਜਾਂਗੇ।
ਹਾਂ।
ਨਹੀਂ, ਮੇਰੇ ਨਾਲ ਸਹਾਲੀ ਚੱਲੋ, ਪਰਸੋਂ ਨੂੰ ਮੈਂ ਉਤਾਰ ਦੂੰ।
ਮੈਂ ਤਾਂ
ਮੇਰੀ ਗੱਲ ਸੁਣੋ, ਕੱਲ ਨੂੰ ਚੱਲਦੇ ਆ ਸਹਾਲੀ, ਪਰਸੋਂ ਨੂੰ ਮੈਂ ਤੁਹਾਨੂੰ ਸੁਧਾਰ ਤਾਰ ਜੂ, ਉੱਥੋਂ ਭਾਜੀ ਲੈ ਜੂ।
ਨਾ ਬਈ ਨਾ, ਮੈਨੂੰ ਪਿੰਡ ਤਾਰੋ, ਜਿਵੇਂ ਲੈ ਕੇ ਉਵੇਂ ਤਾਰ ਕੇ ਆਓ ਬਸ।
ਨਹੀਂ।
ਲੈ ਕੇ ਤਾਂ ਧੋਥੜਾ।
ਲੈ ਕੇ ਤਾਂ ਧੋਤੜਾ ਦਾ ਆਏ ਆ।
ਤਾਰੇ ਹੁੰਦੇ ਆ।
ਅੱਜ ਪਿੰਡ ਹੀ ਚੱਲਦੇ ਆ, ਕਿੱਥੇ ਹੁਣ ਇੱਧਰੋਂ ਚੱਲਾਂਗੇ ਆਪਾਂ।
ਚੱਲ ਭੈਣੇ।
ਨਾਲੇ ਆਪਾਂ ਕੇਕ ਕੂਕ ਲੈ ਕੇ ਜਾਣਾ ਤਾਰੇ ਦਾ।
ਤਾਰੇ ਦਾ ਬਰਥਡੇ ਮਨਾਉਣੇ।
ਅੱਜ ਆਪਾਂ ਤਾਰੇ ਦਾ ਜਨਮ ਦਿਨ ਮਨਾਉਣੇ ਆ।
ਕੱਲ ਨੂੰ ਤਾਰੇ ਦਾ ਬਰਥਡੇ ਤੇ।
ਸਹੀ ਗੱਲ ਆ। ਚਲੋ, ਹੋ ਗਈ ਡੀਲ ਡਲ?
ਹਾਂ, ਬਸ ਠੀਕ, ਡਨ ਹੀ ਆ। ਚਲੋ ਪਿੰਡ ਨੂੰ।
ਡਨ ਹੀ ਆ, ਚਲੋ।
ਯੈਸ ਯੈਸ।
ਮੈਂ ਤੇਰੇ ਪਿੱਛੇ।
ਵੀਰ ਜੀ ਦਾ ਵਿਚਾਰਾ ਕੁਛ ਨਹੀਂ ਕਹਿੰਦਾ, ਉਹ ਤਾਂ ਬੜਾ ਚੰਗਾ।
ਤਾਰੇ ਦਾ ਜਨਮ ਦਿਨ ਸੀਗਾ ਕੱਲ ਨੂੰ, ਫੇਰ ਤੂੰ ਤੇ ਰਣਦੀਪ ਰਾਤ ਨੂੰ ਆ ਜਾਓ ਨਾ, ਰਾਤ ਨੂੰ ਝੋੜੀ, ਫਿਰ ਆਪਾਂ 3:30 ਵਜੇ ਉਧਰੋਂ ਆ ਜਾਂਗੇ। ਫਿਰ ਰਾਤ ਨੂੰ ਅੱਜ ਟਿਊਸ਼ਨ ਤੋਂ ਆ ਗਿਆ ਸੀ, ਉਦੋਂ ਆ ਜਿਓ ਤੁਸੀਂ।
ਰਾਤ ਰਹਿ ਪਿਓ।
ਮੁੰਡੇ ਨੂੰ ਕਿਉਂ ਲੈ ਜਾ ਨਾਲ ਹੀ?
ਕਿ ਜਾਂ ਮੈਂ ਹੀ ਕੱਲ ਨੂੰ ਆ ਜਾਊਂ।
ਫਿਰ ਆਪਾਂ ਆ ਜਾਂਗੇ 3:30 ਵਜੇ, ਉਦੋਂ ਤੁਰ ਪਾਂਗੇ। ਪਰ ਰਾਤ ਨੂੰ ਹੀ ਮੁੜ ਆਵਾਂਗੇ, ਨਹੀਂ ਤਾਂ ਚੱਲ 8 ਵਜੇ।
ਰਾਤ ਰੂਤ ਨੂੰ ਨਹੀਂ ਮੁੜਨ ਦੇਣਾ ਅਸੀਂ। ਫਰੂਟ ਕੇਕ ਲੈਣਾ, ਪੂਰਾ ਫਰੂਟ ਹੋਵੇ ਜਿਹੜਾ ਵੀਰੇ, ਫੁੱਲ ਫਰੂਟ।
ਹਾਂ ਹਾਂ, ਨਹੀਂ ਇਹ ਨਹੀਂ।
ਮਾੜਾ ਦੇਖਿਆ ਹੁਣ। ਜਾਂ ਤਾਂ ਕਿਸੇ ਦੇ ਜਵਾਕ ਹੋਇਆ।
ਬਾਹਲਾ ਨਾ ਫਿਰ ਉਹ ਤੁਹਾਡੇ ਕੋਲੇ ਰਸਮਲਾਈ ਚ ਨਹੀਂ ਛੋਟੇ ਵਾਲਾ ਹੈਗਾ?
ਛੋਟੇ ਵਾਲਾ ਮਿਲ ਜੇ।
ਰਸਮਲਾਈ ਚ।
ਨਹੀਂ, ਰਸਮਲਾਈ ਚ ਨਹੀਂ ਲੈਣਾ ਯਾਰ।
ਰਸਮਲਾਈ ਦਾ ਟੇਸਟ ਹੁੰਦਾ।
ਕਿੰਨੇ ਸਾਈਜ਼ ਵਾਲਾ ਚਾਹੀਦਾ, ਕਿੰਨੇ ਸਾਈਜ਼ ਵਾਲਾ?
ਹਾਂ, ਛੋਟਾ ਹੀ, ਹਾਫ ਕੇਜੀ। ਕਿ ਕਿਲੋ ਵਾਲਾ ਲੈ ਲਈਏ ਆਪਾਂ, ਜਾਣੇ ਦਾ ਚਾਰ।
ਅੱਧਾ ਕਿਲੋ ਵਾਲੇ, 2 ਕਿਲੋ ਵਾਲੇ।
ਤਾਰਾ ਸਿੰਘ। ਹੂੰ ਕਾਹਦੇ ਤੇ ਆ ਗਈ ਨੀਤ? ਕਾਹਦੇ ਤੇ ਨੀਤ ਆ ਗਈ?
ਮੈਂ ਚੀਜ਼ ਵਾਲੀ ਪੇਸਟਰੀ ਦੇਖੀ ਸੀ।
ਕਿਹੜੀ ਚੀਜ਼ ਪੇਸਟੀ?
ਚੀਜ਼ ਪੇਸਟਰੀ। ਛੋਟਾ ਲਿਖਿਓ, ਛੋਟਾ, ਬਿਲਕੁਲ ਛੋਟਾ, ਬੜਾ ਵੱਡਾ ਨਹੀਂ।
ਲਾਈ ਸਾਂਝਾ ਲੈਣੀ ਹੈ, ਲਾਈ ਸਾਂਝਾ ਲੈਣੇ ਗੁਆਰੇ ਪਟਾਕਾ ਮੇਨ ਚੱਕ ਲੈਣਾ, ਹੋਲਸੇਲ ਤੋਂ ਚੱਕ ਲੈਣਾ ਵੱਡਾ, ਇੱਥੋਂ ਜ਼ਰੂਰ ਲੈਣਾ।
ਨਹੀਂ, ਸਾਡੇ ਕੋਲ ਪਏ ਆ ਨਾ, ਲਿਆਂਦੇ ਪਏ ਆ।
ਜਿਹੜਾ ਤੁਹਾਡੇ ਵਾਲਾ।
ਤਾਰਾ ਸਿੰਘ ਠੀਕ ਆ।
ਓਕੇ, ਤੇ ਹੈਪੀ ਬਰਥਡੇ ਵਾਲਾ ਸੈਸ਼ੇ ਜਿਹਾ।
ਉਹ ਲਾਓ।
ਦੇ ਦੇਣਾ। ਜੈ ਮਾਤਾ ਦੀ। ਲਾਤੀ ਵੀ ਸਾਂਝੀ ਜੇ ਤਾਂ ਭਾਬੀ ਉਹਨਾਂ ਨੂੰ।
ਜਦੋਂ ਲਾਉਂਦੇ ਸੀ ਉਦੋਂ ਉਹ ਕਰਨਾ ਸੀ।
ਹਾਂ, ਉਦੋਂ ਅਸੀਂ ਗਏ ਵੀ ਸੀ, ਕੋਈ ਗੱਲ ਨਹੀਂ। ਜੈ ਮਾਤਾ ਦੀ। ਤੂੰ ਤਾਂ ਪਿੰਡ ਦੇਖੇਂਗੀ ਫਿਰ ਆਪਦੇ ਸਾਂਝੀ ਮਾਤਾ।
ਆਊਗੀ।
ਜਾਨੂ ਮੈਂ ਆ ਜਾਣਾ ਦੇਖੋ।
ਇੱਥੇ ਆਪਾਂ ਇਕੱਠੇ ਗੀਤ ਗਾਇਆ।
ਸਹੀ ਗੱਲ ਆ। ਗਿੱਧਾ ਪਾਉਣ ਜੱਟੀਆਂ ਬਨੇਰੇ ਹਿਲਦੇ ਆ। ਚਲੋ ਵੀ ਉੱਠੋ ਕਰਾਂ, ਕੇਕ ਕੱਟ ਕੇ ਤਾਰੇ ਦਾ ਕੇਕ ਕੱਟ ਕੇ ਉੱਠੋ ਕਰਾਂ।
ਆ ਹੈਪੀ ਬਰਥਡੇ ਲਾਈਵ।
ਫੋਨ ਲਾਉਣੇ ਆ, ਉੱਠੋ ਤਾਂ ਸਹੀ। ਅੱਜ ਤਾਂ ਐਤਵਾਰ ਆ। ਮਾਮੀ, ਮੈਂ ਕੇਕ ਲਿਆਂਦਾ ਸੀ।
ਇਹ ਕਿਹੜੀ ਸ਼ਾਪ ਤੋਂ ਲਿਆਂਦਾ ਸੀ?
ਹਾਂ, ਇਹ ਕਿਹੜੀ ਸ਼ਾਪ ਤੋਂ ਲਿਆਂਦਾ ਸੀ ਮਾਮੀ?
ਕਿਹੜੀ ਸ਼ਾਪ ਤੋਂ ਲਿਆਂਦਾ?
ਗੱਡੀ ਵਾਲਾ ਨਹੀਂ ਸੀਗਾ ਉਹਨੇ ਕਹਿਣਾ।
ਸਹੀ ਗੱਲ ਆ, ਗੱਡੀ ਵਾਲਾ।
ਬਸ।
ਗੱਡੀ ਪਈ ਨਹੀਂ ਨਿੱਕੀ ਕੋਈ?
ਨਿੱਕੀ ਦਾ ਨਹੀਂ ਪਈ।
ਆ ਉੱਥੇ ਨਾ ਸਕੂਟਰ ਪਿਆ, ਚੱਕ ਕੇ ਲਿਆਇਓ।
ਕਿੱਥੇ ਪਿਆ?
ਆ ਅੰਦਰਲੀਆਂ ਕਾਸ਼ੀਆਂ ਤੇ ਰੱਖਿਆ ਹੋਇਆ ਮੇਰਾ, ਉਹ ਸਟੈਂਡ ਦੇ ਉੱਤੇ ਨਿੱਕਾ ਜਿਹਾ, ਲਿਆਇਓ।
ਹਾਂ, ਕਹਿੰਦੇ ਮਾਮੀ ਇਹ ਸਕੂਟਰ ਕਿੱਥੋਂ ਲੈ ਕੇ ਆਂਦਾ?
ਕਿੱਥੇ ਕੀ ਮੂਹਰੇ ਰੱਖ ਸਕੂਟਰ ਨੂੰ।
ਮੂਹਰੇ ਰੱਖ ਇਹਦਾ ਤੁਹਾਨੂੰ ਦਿਸਣਾ ਨਹੀਂ।
ਨਹੀਂ ਆਏ ਆਏ।
ਫਿਰ ਆ ਇਹਨੂੰ ਇੱਧਰ ਲਾ।
ਇਹਨੂੰ ਕੱਢੋ, ਰੁਕੋ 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 ਰੁਕੋ।
ਐਂ ਲਾ ਦੇ।
ਦੇਖਿਆ, ਬਣ ਗਿਆ।
ਇਹਨੂੰ ਇੱਧਰ ਲਾ।
ਸੋਹਣਾ ਸੋਹਣਾ।
ਇਹਨੂੰ ਇੱਧਰ ਇੱਥੇ ਸਾਈਡ ਤੇ ਲਾ ਦੇ, ਜਮਾ ਸਾਈਡ ਤੇ। ਟੇਢਾ ਕਰ ਦੀ ਥੋੜਾ ਮਗਰ ਨੂੰ।
ਏਦਾਂ? ਹਾਂਜੀ ਡੈਡ।
ਚਲੋ ਬਈ, ਤਾਰਾ ਸਿੰਘ ਦਾ ਸੁੱਤਾ ਪਿਆ ਜੇ। ਹੋਰ ਫੋਨ ਲਾਇਆ, ਉਹਦਾ ਸੁੱਤਾ ਪਿਆ। ਐਤਵਾਰ ਸੀ ਅੱਜ। ਕੱਲ ਨੂੰ ਉੱਠ ਕੇ ਕੋਈ ਨਾ, ਕੱਲ ਨੂੰ ਦੇਖੋ ਆ ਮਾਮਾ ਸਕੂਟਰ ਲਿਆਂਦਾ, ਸਕੂਟਰ ਵਾਲਾ ਕੇਕ ਲੈ ਕੇ ਆਂਦਾ ਸੀ ਤੂੰ ਮੇਰਾ। ਚਲੋ ਬਈ। ਗੱਡੀ ਮਾਮਾ, ਗੱਡੀ ਨੀ ਲੈ ਕੇ ਆਇਆ ਤੂੰ ਮੇਰੀ, ਐ ਕਹਿਣਾ ਉਹਨੇ ਕੱਲ ਨੂੰ ਉੱਠ ਕੇ।
ਉਹਨਾਂ ਜਦੋਂ ਉਹਨਾਂ ਨੇ ਲਾਇਆ ਸੀ ਉਦੋਂ ਤੁਸੀਂ ਨੀ ਚੱਕਿਆ।
ਮਾ ਫਿਰ ਉਹਨਾਂ ਦਾ ਰਾਤ ਬਾਹਲੀ ਲੇਟ ਲਾਇਆ, 1 ਵਜੇ ਲਾਇਆ। ਉਦੋਂ ਆਪਾਂ ਸੁੱਤੇ ਪਏ ਜਦੋਂ ਰਾਤ ਉਹਨਾਂ ਦਾ 1 ਵਜੇ ਆਇਆ, ਉਦੋਂ ਉਹਨਾਂ ਨੇ ਕੇਕ ਕੱਟਿਆ ਹੋਣਾ ਮੈਨੂੰ ਲੱਗਦਾ। ਕੱਟੋ ਕਰਾਂ।
ਹੈਪੀ ਬਣ ਉੱਥੇ ਨੂੰ ਹੋ ਜਾ।
ਤਾਰੇ, ਤੇਰਾ ਕੇਕ ਕੱਟ ਦੇ ਓਏ।
ਹੈਪੀ ਬਣੇ ਕੋਲੇ ਨੂੰ ਹੋ ਜਾ।
ਉਹ ਤਾੜਿਆ। Happy birthday to you, happy birthday Tara Singh, happy birthday to you, happy birthday to you, hip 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 hooray!
ਹੈਪੀ ਬਰਥਡੇ ਤਾਰੇ।
ਚਲੋ ਵੀ ਤਾਰਾ ਸਿੰਘ।
ਰਾਜ ਤਾਰਾ ਮਿਸ you.
ਹਾਂ, ਮਿਸ you Manraj, Tara miss you ਵੀ। ਚਲੋ ਵੀ।
ਚਲੋ ਜੀ, ਪਾਨ ਖਾ ਲਓ।
ਚਲੋ ਆਹੋ, ਫਿਰ ਤਾਂ ਹੁਣ ਖਾਣਾ ਹੀ ਆ ਤੇ ਹੋਰ ਕੀ ਕਰਨਾ ਹੁਣ? ਯਾਕ। ਆਂਡੇ ਵਾਲਾ ਤਾਂ ਨਹੀਂ ਸੀ ਸੋਹਣੇ ਕਿਤੇ?
ਨਹੀਂ ਨਹੀਂ, ਦੂਸਰਾ ਹੀ ਸੀ।
ਐਗਲੈਸ ਤਾਂ ਮੰਮੀ ਡਰਾਤੀ ਸੀ। ਹੈਪੀ ਨੇ ਉਹਦੀਆਂ ਅੱਖਾਂ ਹੀ ਕਰ ਲਈਆਂ ਵੀ ਹਾਏ ਰਹਿ ਗਿਆ ਕੇਕ ਤਾਂ। ਹਾਂ, ਇਹਦਾ ਕਹਿੰਦਾ ਹਾਏ ਕੇਕ ਤਾਂ ਰਹਿ ਗਿਆ, ਹੁਣ ਕਿਵੇਂ ਖਾਵਾਂਗੀ?
ਮੈਂ ਤਾਂ ਉਦੋਂ ਆਪਣੇ ਕਹਿੰਦੀ ਸੀ ਕੱਟ ਲਈਏ ਉੱਥੇ ਮਿੰਟ ਚ। ਮੈਂ ਕਿਹਾ ਰਹਿਣ ਦੇ, ਕੀ ਕਰਨਾ, ਖਾਣਾ ਤਾਂ ਹੈ ਕਿਸੇ ਨੇ ਫਿਰ।
ਨਹੀਂ।
ਤਾਰੇ ਤਾਰਾ ਕਹਿੰਦਾ ਕੱਟਣਾ ਵਾ।
ਆਉਂਦੀ ਤਾਂ ਕਿਉਂ ਨਹੀਂ?
Happy birthday.
ਆ ਜਾ ਝੂੜ।
ਪੁੱਛ ਲੈ।
ਅਲੇ ਗੱਪ ਮਾਰਦੀ ਐ ਮੰਮੀ ਵੀ ਯਾਰ।
ਨਹੀਂ, ਆ ਸੁਮਨ ਨੂੰ ਪੁੱਛ ਲੈ, ਸੁਮਨ ਖਾਦਾ ਉਦੋਂ?
ਲੈ, ਟੋਬੇ ਦਾ ਗਵਾਹ ਡੱਡੂ।
ਨਾ।
ਉਹਦੀ ਨਾਲ ਹੀ ਗਵਾਹ ਬਣਾ ਲੈਂਦੀ ਐ।
ਹੈਪੀ ਬਰਥਡੇ ਹੋ ਗਿਆ ਤਾਰੇ ਦਾ।
ਸਹੀ ਗੱਲ।
ਹੈਪੀ ਬਰਥਡੇ ਤਾਰੇ, ਹੈਪੀ ਬਰਥਡੇ ਮਨਰਾਜ।
ਲੈ, ਬਰਥਡੇ ਤਾਂ ਕੱਲਾ ਤਾਰੇ ਦਾ ਅੱਜ।
ਚੱਲ ਕੋਈ ਨਹੀਂ, ਵੱਡਾ ਭਾਈ ਆ।
ਹੈਂ।
ਮੈਂ ਵੀਡੀਓ।
ਤੈਨੂੰ ਕੇਕ ਬਣਾਉਣਾ ਆਉਂਦਾ ਸੋਹਣੇ?
ਟਰਾਈ ਨਹੀਂ ਕੀਤਾ ਕਦੀ।
ਚੱਲ ਫਿਰ ਕੇਕ ਸਿੱਖ ਹੁਣ ਬਣਾਉਣੇ।
ਸਾਰਿਆਂ ਦੇ ਬਰਥਡੇ ਦੇ ਘਰੇ ਬਣਾ ਲਈ।
ਹਾਂ, ਸਹੀ ਗੱਲ ਆ।
ਚਲੋ ਲਿਆਓ।
ਚੱਲ ਆ ਕੋਲੇ ਗੱਲ ਹੁਣ।
ਹੈਪੀ ਬਰਥਡੇ ਟੂ
ਹੈਪੀ ਨੇ ਵੀ ਆਉਣਾ ਸੀ, ਦੇਖ ਲੈ ਲੈ ਕਿੱਧਰੋਂ ਕਿੱਧਰ ਅੱਜ। ਹੈਪੀ ਦੀ ਕਿਸਮਤ ਸੀਗਾ ਕੇਕ।
ਹਾਂ, ਨਹੀਂ, ਭੈਣੇ ਕਹਿੰਦੀ ਸੀ ਅਸੀਂ ਉੱਥੇ ਮਨਾਉਣਾ ਕੱਲ ਮੈਂ ਕਿਹਾ ਆਪਾਂ ਇਕੱਠੇ ਹੀ ਮਨਾ ਲੈਂਦੇ ਆ, ਕੋਈ ਨਾ, ਇੱਥੇ ਹੀ ਆ ਜਾਓ।
ਕਹਿੰਦੀ ਅਸੀਂ ਆਪ।
ਸਹੀ ਗੱਲ ਆ।
ਇਹਨਾਂ
ਚੱਲ ਕੱਲ ਨੂੰ ਫੇਰ ਵੜ ਦਿਓ ਇੱਕ, ਕੱਲ ਨੂੰ ਸੌਲੀ ਵੀ ਕੱਟ ਦਿਆਂਗੇ ਇੱਕ।
ਠੀਕ।
ਸਮਝ ਲਿਆਓ ਕੋਲੇ।
ਹਾਂਜੀ ਹਾਂਜੀ, ਆ ਜਾਓ ਤੁਸੀਂ ਵੀ ਖਾ ਲਓ।
ਚਲੋ, ਸਕੂਟਰ ਦੇਖ ਕੇ ਤਾਂ ਬਾਹਲਾ ਖੁਸ਼ ਹੋਣਾ ਸੀ ਉਹਨੇ ਦਾ ਪਤੰਦਰ ਸੁੱਤਾ ਪਿਆ।
ਕਿੱਥੋਂ ਲਿਆਂਦਾ ਤੂੰ? ਮੈਂ ਕਿਹਾ ਕਿੱਥੋਂ ਲਿਆਂਦੀ ਸੀ?
ਸਹੀ ਗੱਲ।
ਮਾਮੀ ਤੂੰ ਕਿੱਥੋਂ ਲੈ ਕੇ ਆਈ ਸੀ?
ਮਾਮਾ ਨਹੀਂ ਨਹੀਂ, ਉਹਨੇ ਕਿਹਾ ਸੀ ਮਾਮਾ ਇਹ ਕਿਹੜੀ ਸ਼ਾਪ ਤੋਂ ਲੈ ਕੇ ਆਂਦਾ ਸੀ?
ਹਾਂ, ਕਿਹੜੀ ਸ਼ੌਪ ਤੋਂ?
ਅੱਛਾ।
ਉੱਥੋਂ ਲੈ ਕੇ ਆਂਦਾ ਸੀ। ਤੇ ਮੈਂ ਜਦੋਂ ਮੈਂ ਇੰਡੀਆ ਆਉਂਗਾ ਫਿਰ ਆਪਾਂ ਚੱਲਾਂਗੇ, ਠੀਕ ਹੈ?
ਇਹ ਕਿਹੜੀ ਦੁਕਾਨ ਤੋਂ ਲਾਉਂਦਾ ਸੀ? ਅੱਛਾ, ਕੇਕ ਲਾਇਆ ਸੀ, ਬੜਾ ਸੋਹਣਾ ਬੋਲਦਾ।
ਮਿੱਠੇ ਹੋਣੀ ਚੁੰਡੇ ਚੁੰਡੇ ਚੁੰਡੀ ਦਾ।
ਕਿਉਂ?
ਭੁੱਖ ਲੱਗਣਾ।
ਭੁੱਖ ਵਾਲੀ ਹੋਰ ਨਾ ਨਾ ਪਾਣੀ ਬਣਾਉਣ ਖੜੇ ਅੰਦਰ।
ਨਹੀਂ।
ਚੁੰਡੀ ਨਾ।
ਅੱਛਾ, ਦਿਲ ਜਿਹਾ ਹੁੰਦਾ ਵਾ।
ਇਹ ਕੀ ਹੈ ਸੋਹਣੇ?
ਇਹ ਤਾਂ ਵੈਸੇ ਡੈਕੋਰੇਸ਼ਨ ਨੂੰ ਲਾਇਆ ਹੁੰਦਾ।
ਇਹਦਾ ਨਾਕਾ ਸਾਲੀਆਂ ਦਾ ਗੁਰੀ ਬਨ ਬੰਨਤਾ ਇਹਨਾਂ ਨੇ, ਕੀ ਕਰਦੇ ਦਾ ਹੈ। ਕੋਈ ਨਾ ਹੈਪੀ, ਮਿਲੂਗਾ ਮਿਲੂਗਾ, ਕੋਈ ਨਾ ਕੋਈ ਗੱਲ ਨਹੀਂ।
ਮੈਨੂੰ ਮੈਂ ਤਾਂ ਖਾਂਦੀ ਨਹੀਂ ਕੇਕ।
ਹਾਂ, ਕੋਈ ਨਾ ਕੋਈ ਨਾ।
ਮੈਂ ਤਾਂ ਡੈਕੋਰੇਸ਼ਨ।
ਨਹੀਂ ਨਹੀਂ, ਡੈਕੋਰੇਸ਼ਨ ਕਿੱਥੇ, ਉਹਦੀ ਪੀਸਾਂ 'ਚ ਨਿਗਾਹ ਵੀ ਕਿਤੇ ਮੈਨੂੰ ਛੋਟਾ ਪੀਸ ਨਾ ਆ ਜੇ।
ਨੋ ਜੇ ਇਹਨੇ ਫਰੂਟ ਵਾਲਾ ਨਹੀਂ।
ਫਰੂਟ ਵਾਲਾ ਨਹੀਂ।
ਵੀਡੀਓ ਬਣਾਓ, ਉਹਨੂੰ ਦਿਖਾ।
ਲੈ ਸਾਨੂੰ ਤਾਂ ਆ ਦੇ ਪਿਆ ਤਾਂ ਹੈਗਾ ਉਹ ਫਰੂਟ ਆ ਦੇ ਪਏ।
ਆਹ ਤੇ ਪਏ ਆ।
ਐਵੇਂ ਬਈ।
ਥੋੜਾ ਵਾ।
ਲੈ ਹੋਰ ਹੁਣ ਪੂਰਾ ਫਰੂਟ ਵਾਲਾ, ਉਹ ਕਹਿੰਦਾ ਕੇਕ ਜਿਹੜਾ ਫਰੂਟ ਵਾਲਾ ਪੂਰਾ ਹੁੰਦਾ ਉਹ ਤਾਂ ਆਰਡਰ ਤੇ ਬਣਦਾ।
ਉਹ ਜਿਹੜੇ ਤੁਸੀਂ ਇੱਕ ਲੇਸ ਲੁਧਿਆਣੇ।
ਉਹ ਆਰਡਰ ਤੇ ਬਣਦਾ ਭੈਣੇ।
ਲੁਧਿਆਣੇ ਤੋਂ ਪਏ ਹੁੰਦੇ ਆ, ਇੱਥੇ ਨਹੀਂ ਬਣਾਉਂਦੇ।
ਉਹ ਨੱਕ ਬੇਕਰ ਤੇ ਹੁੰਦੇ ਆ।
ਮੈਨੂੰ ਨਾ ਪਾਈ।
ਉਹ ਪਾਲਾ, ਅੱਜ ਤਾਂ ਤੇਰੇ ਦੋਤੇ ਦਾ ਜਨਮ ਦਿਨ ਆ। ਮੰਮੀ ਨੂੰ ਆਹ ਦੇ ਦਿਲ।
ਆਹ ਦਿਲ ਖਾ ਕੇ ਦੇਖੋ।
ਲੈ।
ਇੱਕ ਡੈਡੀ ਨੂੰ ਦੇ ਦੇ ਦਿਲ।